ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਆਏ ਹਾਜ਼ਰ ਹੋਏ ਹਾਂ ਜੀ। ਉਹ ਹੈ ਜੀ ਕਿ ਸਾਨੂੰ ਪਰਮਾਤਮਾ ਤੇ ਭਰੋਸਾ ਕਿਉਂ ਨਹੀਂ ਹੁੰਦਾ ਤੇ ਭਰੋਸਾ ਨਾ ਹੋਣ ਦਾ ਕਾਰਨ ਕੀ ਹੈ। ਉਹ ਹੈ ਜੀ ਸਾਡੇ ਅੰਦਰ ਜਿਹੜੀ ਤਰਕ ਬੈਠੀ ਹੈ। ਭਾਵ ਅਸੀਂ ਹਰ ਇੱਕ ਗੱਲ ਤੇ ਤਰਕ ਪਾਲਦੇ ਹਾਂ, ਪ੍ਰੂਫ ਪਾਲਦੇ ਹਾਂ ਵੀ ਪਰਮਾਤਮਾ ਸਾਨੂੰ ਇੱਥੇ ਪ੍ਰੂਫ ਕਰੇ, ਇਹ ਚੀਜ਼ ਪ੍ਰੂਫ ਕਰੇ, ਇਹ ਕਰੇ। ਤੇ ਜਿਵੇਂ ਗੁਰਬਾਣੀ ਦੇ ਵਿੱਚ ਹੈ, ਗੁਰੂ ਨੇ ਜੋ ਸਾਨੂੰ ਕਿਹਾ ਹੈ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਤਰਕ ਤੇ ਵਿਸ਼ਵਾਸ ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਤੇ ਜਿੱਥੇ ਤਰਕ ਹੈ ਉੱਥੇ ਗੁਰੂ ਨਹੀਂ, ਤੇ ਜਿੱਥੇ ਵਿਸ਼ਵਾਸ ਹੈ ਉੱਥੇ ਗੁਰੂ ਹੈ। ਇੱਕ ਆਪਾਂ ਛੋਟੀ ਜਿਹੀ Sakhi ਛੇਵੇਂ ਪਾਤਸ਼ਾਹ ਸਾਹਿਬ ਸ੍ਰੀ Guru Har gobind Ji ਜੀ ਦੇ ਜੀਵਨ ਦੇ ਵਿੱਚੋਂ ਲਵਾਂਗੇ ਤੇ ਉੱਥੋਂ ਇਹ ਚੀਜ਼ ਸਿੱਖਾਂਗੇ ਕਿ ਜਿਨ੍ਹਾਂ ਨੇ ਵੀ ਗੁਰੂ ਨਾਲ ਤਰਕ ਨਹੀਂ ਕੀਤਾ ਉਹਨਾਂ ਨੇ ਗੁਰੂ ਨੂੰ ਪਾਇਆ ਹੈ ਤੇ ਗੁਰੂ ਨੇ ਉਹਨਾਂ ਨੂੰ ਗਲ ਨਾਲ ਲਾਇਆ ਹੈ। ਤੇ ਜਿਨ੍ਹਾਂ ਨੇ ਗੁਰੂ ਨਾਲ ਤਰਕ ਕੀਤਾ ਹੈ ਉਹ ਗੁਰੂ ਤੋਂ ਵਾਂਝੇ ਰਹਿ ਗਏ ਹਨ। ਜਿਵੇਂ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਸਨ ਕਿ ਸਵਾਮੀ ਵਿਵੇਕਾਨੰਦ ਜੀ ਤੋਂ ਇੱਕ ਵਾਰ ਕਿਸੇ ਨੇ ਪੁੱਛਿਆ ਕਿ ਗੁਰੂ ਦੇ ਪ੍ਰਤੀ ਵਿਸ਼ਵਾਸ ਅੰਨ੍ਹਾ ਹੋਣਾ ਚਾਹੀਦਾ ਹੈ ਜਾਂ ਨਹੀਂ, ਤਾਂ ਸਵਾਮੀ ਵਿਵੇਕਾਨੰਦ ਜੀ ਨੇ ਆਨਸਰ ਦਿੱਤਾ ਸੀ ਕਿ ਗੁਰੂ ਦੇ ਪ੍ਰਤੀ ਵਿਸ਼ਵਾਸ ਅੰਨ੍ਹਾ ਹੋਣਾ ਚਾਹੀਦਾ ਹੈ, ਪਰ ਗੁਰੂ ਸੱਚਾ ਹੋਣਾ ਚਾਹੀਦਾ ਹੈ। ਇੱਥੇ ਅਸੀਂ ਸੱਚੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਾਂਗੇ। ਉਹਨਾਂ ਦੇ ਵਿੱਚੋਂ ਗੁਰੂ ਜੀ ਦੀਆਂ ਜਿਹੜੀਆਂ ਸਿਮ- ਜੀਵਨ ਸਾਖੀਆਂ ਅਸੀਂ ਸਾਡੇ ਸਿੱਖ ਇਤਿਹਾਸ 'ਚ ਹਨ, ਉਹਨਾਂ ਦੀ ਗੱਲ ਕਰਾਂਗੇ। ਤੇ ਗੁਰੂ ਜੀ ਨਾਲ ਜਿਨ੍ਹਾਂ ਨੇ ਪ੍ਰੇਮ ਕੀਤਾ, ਕਿਤੇ ਵੀ ਤਰਕ ਨਹੀਂ ਕੀਤੀ, ਉਹਨਾਂ ਨੇ ਗੁਰੂ ਨੂੰ ਪਾ ਲਿਆ ਹੈ। ਤੇ ਜਿਨ੍ਹਾਂ ਨੇ ਤਰਕ ਕੀਤੀ ਉਹ ਫਿਰ ਗੁਰੂ ਤੋਂ ਬਹੁਤ ਦੂਰ ਹੋ ਗਏ ਹਨ। ਤੇ ਆਓ ਅੱਜ ਇੱਕ ਇਹੋ ਜਿਹੀ Sakhi ਨਾਲ ਅਸੀਂ ਜੁੜਦੇ ਹਾਂ ਜਿਸ ਦੇ ਨਾਲ ਸਾਨੂੰ ਸਾਡਾ ਜਿਹੜਾ ਵਿਸ਼ਵਾਸ ਹੈ ਉਹ ਦੁੱਗਣਾ ਹੋ ਜਾਊਗਾ। ਇਹ ਛੋਟੀਆਂ-ਛੋਟੀਆਂ ਸਾਖੀਆਂ ਜਿਹੜੀਆਂ ਹੈ ਗੁਰੂ ਦੀਆਂ ਹੁੰਦੀਆਂ ਹਨ, ਉਹ ਸਾਨੂੰ ਸੇਧ ਬਹੁਤ ਵੱਡੀ ਦੇ ਕੇ ਜਾਂਦੀਆਂ ਹਨ। ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਜਿੰਨੇ ਵੀ ਬੋਲ ਹੋਣ ਗੁਰੂ ਦੇ ਹੋਣ, ਵਾਹਿਗੁਰੂ ਦੇ ਹੋਣ, ਦਾਸ ਵੱਲੋਂ ਕੋਈ ਵੀ ਬੋਲ ਨਾ ਬੋਲਿਆ ਜਾਵੇ। ਤੇ ਸ਼ੁਰੂ ਕਰਦੇ ਹਾਂ ਜੀ।
ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਰਾਏ ਜੀ ਮਾਤਾ ਜੀ ਤੋਂ ਇਜਾਜ਼ਤ ਲੈਂਦੇ ਹਨ ਅੰਮ੍ਰਿਤਸਰ ਤੋਂ ਕਿ ਉਹ ਕਸ਼ਮੀਰ ਵੱਲ ਚਾਲੇ ਪਾਉਣਗੇ ਹੁਣ, ਤੇ ਰਸਤੇ ਵਿੱਚ ਜਿੰਨੀਆਂ ਵੀ ਸੰਗਤਾਂ ਉਹਨਾਂ ਨੂੰ ਮਿਲਣਗੀਆਂ ਉਹਨਾਂ ਦਾ ਉਹ ਉਧਾਰ ਕਰਨਗੇ। ਐਸੇ ਤਰ੍ਹਾਂ ਗੁਰੂ ਜੀ ਘੋੜੇ 'ਤੇ ਸਵਾਰ ਹੋ ਕੇ ਤੇ ਨਾਲ ਉਹਨਾਂ ਦੀ ਸੈਨਾ ਹੁੰਦੀ ਹੈ, ਉਹ ਵੀ ਘੋੜੇ 'ਤੇ ਸਵਾਰ ਹੋ ਕੇ ਘੋੜਿਆਂ 'ਤੇ ਸਵਾਰ ਹੋ ਕੇ ਗੁਰੂ ਨਾਲ ਤੁਰ ਪੈਂਦੀ ਹੈ। ਤੇ ਅੱਗੇ ਜਾ ਕੇ ਗੁਰੂ ਜੀ ਬਰਾਮ ਕੇ ਗਿਲ ਜਾ ਕੇ ਉੱਥੇ ਗੁਰੂ ਜੀ ਡੇਰੇ ਲਾ ਲੈਂਦੇ ਹਨ। ਤੇ ਉੱਥੇ ਇੱਕ ਸਿੱਖ ਹੁੰਦਾ ਝੰਡਾ ਸਿੱਖ, ਗੁਰੂ ਜੀ ਉੱਧਰ ਸ਼ਿਕਾਰ ਨੂੰ ਨਿਕਲਦੇ ਹਨ ਤੇ ਉਹ ਝੰਡਾ ਸਿੱਖ ਭਾਈ ਜਿਹੜਾ ਹੁੰਦਾ ਹੈ, ਉਸਦਾ ਨਾਮ ਹੁੰਦਾ ਝੰਡਾ, ਭਾਈ ਝੰਡਾ ਜੀ, ਉਸ ਗੁਰੂ ਜੀ ਨੂੰ ਜੰਗਲ ਦੇ ਵਿੱਚ ਰਸਤੇ ਦੱਸਦਾ ਦੱਸਦਾ ਹੈ ਜਾਂਦਾ ਹੁੰਦਾ ਹੈ। ਤੇ ਅੱਗੇ ਜਾ ਕੇ ਗੁਰੂ ਜੀ ਉਸ ਝੰਡੇ ਜੀ ਨੂੰ ਕਹਿ ਦਿੰਦੇ ਹਨ ਕਿ ਤੁਸੀਂ ਇੱਥੇ ਖਲੋਵੋ ਤੇ ਅਸੀਂ ਇੱਕ ਵਾਰ ਅੱਗੇ ਚਾਲੇ ਪਾਉਂਦੇ ਹਾਂ ਤੇ ਜਦੋਂ ਅਸੀਂ ਵਾਪਸ ਆਵਾਂਗੇ ਤੁਸੀਂ ਸਾਡੇ ਨਾਲ ਚੱਲਣਾ ਹੈ। ਤੇ ਗੁਰੂ ਜੀ ਭਾਈ ਝੰਡੇ ਜੀ ਨੂੰ ਉੱਥੇ ਖੜ੍ਹਾ ਕੇ ਤੇ ਗਾਂਹ ਤੁਰ ਪੈਂਦੇ ਹਨ ਤੇ ਨਾਲ ਉਹਨਾਂ ਦੀ ਸੈਨਾ ਤੁਰ ਪੈਂਦੀ ਹੈ ਤੇ ਸ਼ਿਕਾਰ ਕਰਨ ਲਈ। ਤੇ ਅੱਗੇ ਜਾ ਕੇ ਗੁਰੂ ਜੀ ਕਿਸੇ ਹੋਰ ਰਸਤੇ ਹੋ ਕੇ ਆਪਣੇ ਜਿੱਥੇ ਗੁਰੂ ਜੀ ਨੇ ਡੇਰਾ ਲਾਇਆ ਹੁੰਦਾ ਹੈ ਉੱਥੇ ਜਾ ਕੇ ਗੁਰੂ ਜੀ ਪਹੁੰਚ ਜਾਂਦੇ ਹਨ ਤੇ ਭਾਈ ਝੰਡਾ ਜੀ ਉੱਥੇ ਹੀ ਹੁੰਦੇ ਹਨ ਜਿੱਥੇ ਉਹ ਛੱਡ ਗਏ। ਤੀਜੇ ਦਿਨ ਗੁਰੂ ਜੀ ਫਿਰ ਸੈਰ ਕਰਨ ਤੇ ਸ਼ਿਕਾਰ ਕਰਨ ਜਾਂਦੇ ਹਨ ਤੇ ਉਹ ਉਸੇ ਰਸਤੇ ਪੈ ਜਾਂਦੇ ਹਨ ਜਿੱਥੇ ਪਹਿਲੇ ਦਿਨ ਭਾਈ ਝੰਡੇ ਜੀ ਨੇ ਉਹਨਾਂ ਨੂੰ ਰਸਤਾ ਦਿਖਾਇਆ ਸੀ। ਤੇ ਉਹ ਰਸਤੇ ਜਾਂਦੇ ਜਾਂਦੇ ਅੱਗੇ ਭਾਈ ਝੰਡਾ ਜੀ ਜਦੋਂ ਵੱਲ ਵੇਖਦੇ ਹਨ ਤਾਂ ਭਾਈ ਝੰਡਾ ਜੀ ਗੁਰੂ ਜੀ ਦਾ ਰਸਤਾ ਗੁਰੂ ਜੀ ਨੂੰ ਤੱਕ ਰਿਹਾ ਹੁੰਦਾ, ਵੇਖ ਰਿਹਾ ਹੁੰਦਾ, ਉਡੀਕ ਰਿਹਾ ਹੁੰਦਾ, ਉਸੇ ਜਗ੍ਹਾ 'ਤੇ ਉਹ ਖੜ੍ਹੇ ਹੁੰਦੇ ਹਨ। ਤਾਂ ਗੁਰੂ ਜੀ ਜਦੋਂ ਉਹਨਾਂ ਨੂੰ ਵੇਖਦੇ ਹਨ ਤੇ ਬੜੇ ਪ੍ਰਸੰਨ ਹੁੰਦੇ ਹਨ ਤੇ ਉਹਨਾਂ ਨੂੰ ਗਲ ਨਾਲ ਲਾਉਂਦੇ ਹਨ ਤੇ ਕਹਿੰਦੇ ਹਨ, ਭਾਈ ਝੰਡਾ, ਭਾਈ ਝੰਡਾ, ਨਿਹਾਲ ਹੋ, ਨਿਹਾਲ ਹੋ, ਨਿਹਾਲ ਹੋ। ਗੁਰੂ ਜੀ ਇੰਨੇ ਪ੍ਰਸੰਨ ਹੁੰਦੇ ਹਨ ਉਹਨਾਂ ਨੂੰ, ਉਹਨਾਂ ਦਾ ਇੰਨਾ ਵਿਸ਼ਵਾਸ ਭਰੋਸਾ ਦੇ ਕੇ ਗੁਰੂ ਜੀ ਦੇ ਪ੍ਰਤੀ, ਤੇ ਗੁਰੂ ਜੀ ਉਹਨਾਂ ਨੂੰ ਬਹੁਤ ਜ਼ਿਆਦਾ ਵਡਿਆਈ ਸੋਭਾ ਬਖਸ਼ਦੇ ਹਨ ਤੇ ਉਹਨਾਂ ਨੂੰ ਉੱਥੋਂ ਦੀ ਸਿੱਖੀ ਦੀ ਮੰਜੀ ਬਖਸ਼ ਕੇ ਜਾਂਦੇ ਹਨ। ਤੇ ਉਹਨਾਂ ਦੀ ਬੜੀ ਸੋਭਾ ਵਡਿਆਈ ਹੁੰਦੀ ਹੈ। ਤੇ ਇਹੋ ਜਿਹਾ ਜਦੋਂ ਪ੍ਰੇਮ ਭਾਵ ਗੁਰੂ ਜੀ ਨਾਲ ਦੇਖਦਾ ਹੈ, ਦੇਖਦੇ ਹਾਂ ਅਸੀਂ, ਤਾਂ ਇੱਥੋਂ ਇੱਕ ਗੱਲ ਬੜੀ ਕਲੀਅਰ ਹੁੰਦੀ ਹੈ। ਜੇ ਉਹ ਭਾਈ ਝੰਡਾ ਜੀ ਉੱਥੋਂ ਗੁਰੂ ਜੀ ਦੀ ਵੇਟ ਕਰਕੇ ਤੁਰ ਪੈਂਦਾ ਜਾਂ ਗੁਰੂ ਜੀ ਨੂੰ ਕਹਿ ਦਿੰਦਾ ਵੀ ਮੈਂ ਇੱਥੇ ਕਿਉਂ ਖੜ੍ਹਾ, ਕੋਈ ਨਾ ਕੋਈ ਤਰਕ ਕਰ ਲੈਂਦਾ, ਤਾਂ ਸੱਚ ਜਾਣਿਓ ਗੁਰੂ ਜੀ ਨੇ ਉਸ ਨੂੰ ਗਲ ਨਾਲ ਨਹੀਂ ਲਾਉਣਾ ਸੀ। ਕਿਉਂਕਿ ਤਰਕ ਤੇ ਭਰੋਸਾ ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਜਿੱਥੇ ਭਰੋਸਾ ਹੈ ਉੱਥੇ ਤਰਕ ਨਹੀਂ ਹੁੰਦਾ, ਤੇ ਜਿੱਥੇ ਤਰਕ ਹੁੰਦਾ ਹੈ ਉੱਥੇ ਭਰੋਸਾ ਨਹੀਂ ਹੁੰਦਾ। ਤੇ ਅੱਜ ਕੱਲ੍ਹ ਅਸੀਂ ਤਰਕ ਦੇ ਵਿੱਚ ਜ਼ਿਆਦਾ ਉਲਝ ਗਏ ਹਾਂ ਗੁਰੂ ਦੇ ਪ੍ਰਤੀ, ਤੇ ਇਹ ਗੱਲ ਅਸੀਂ ਭੁੱਲ ਗਏ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਵੀ ਬਾਣੀ ਹੈ ਉਹ ਅਟੱਲ ਹੈ, ਉਹ ਸੱਚੀ ਹੈ। ਤੇ ਅਸੀਂ ਰੋਜ਼ ਅਰਦਾਸ ਦੇ ਵਿੱਚ ਵੀ ਇਹੀ ਗੁਰੂ ਜੀ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਭਰੋਸਾ ਦਾਨ, ਵਿਸਾਹਾ ਦਾਨ ਦਾ ਦਾਨ ਬਖਸ਼ੀ। ਉਹ ਇਹੀ ਹੁੰਦਾ ਹੈ ਕਿ ਜੇ ਸਾਨੂੰ ਵਿਸਾਹਾ ਦਾਨ ਤੇ ਭਰੋਸਾ ਦਾਨ ਆ ਗਿਆ ਤਾਂ ਸਮਝ ਲੈਣਾ ਸਾਨੂੰ ਗੁਰੂ ਮਿਲ ਗਿਆ। ਤੇ ਸਾਧ ਸੰਗਤ ਜੀ, ਤੁਸੀਂ ਵੀ ਆਪਣਾ ਤਰਕ ਕਰਨਾ ਛੱਡੋ। ਕਈ ਕਹਿ ਦਿੰਦੇ ਹਨ ਕਿ ਕਿਰਤ ਕਰੋ ਸਭ ਕੁਝ ਹੈ, ਜ਼ਰੂਰ ਹੈ, ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਪਹਿਲਾਂ ਨਾਮ ਜਪੋ, ਫਿਰ ਕਿਰਤ ਕਰੋ ਤੇ ਵੰਡ ਛਕੋ, ਤਿੰਨੇ ਚੀਜ਼ਾਂ ਕਹੀਆਂ ਹਨ। ਤਿੰਨੇ ਚੀਜ਼ਾਂ ਹੀ ਜ਼ਰੂਰਤ ਹਨ, ਇਹ ਨਹੀਂ ਕਿ ਇਕੱਲੀ ਕਿਰਤ ਹੀ ਜ਼ਰੂਰੀ ਹੈ। ਤੇ ਕਈ ਕਹਿ ਦਿੰਦੇ ਹਨ ਕਿ ਨਾਮ ਜਪਣਾ ਤਾਂ ਵਿਹਲਿਆਂ ਦਾ ਕੰਮ ਹੈ, ਇਹ ਬਿਲਕੁਲ ਝੂਠ ਹੈ ਜੀ। ਨਾਮ ਉਹੀ ਜਪ ਸਕਦਾ ਹੈ ਜਿਹੜਾ ਆਲਸੀ ਨਹੀਂ, ਤੇ ਆਲਸੀ ਉਹ ਮਨੁੱਖ ਹੀ ਨਹੀਂ ਹੁੰਦਾ, ਉਹੀ ਨਹੀਂ ਹੁੰਦਾ ਜਿਹੜਾ ਕਿਰਤ ਨਹੀਂ ਕਰਦਾ, ਕਿਉਂਕਿ ਆਲਸੀ ਮਨੁੱਖ ਕਦੇ ਕਿਰਤ ਨਹੀਂ ਕਰੂਗਾ ਤੇ ਨਾ ਨਾਮ ਜਪੂਗਾ। ਜਿਹੜਾ ਆਲਸੀ ਨਹੀਂ ਹੋਊਗਾ ਉਹ ਨਾਮ ਵੀ ਜਪੂਗਾ, ਕਿਰਤ ਵੀ ਕਰੂਗਾ ਤੇ ਵੰਡ ਵੀ ਛਕੂਗਾ। ਇਹ ਤਿੰਨੇ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਹਨ ਤੇ ਇਹ ਤਿੰਨੇ ਚੀਜ਼ਾਂ ਉਸ ਪਰਮਾਤਮਾ ਦੀ ਮਿਹਰ ਨਾਲ ਆ ਸਕਦੀਆਂ ਹਨ, ਉਸ ਦੀ ਹਰ ਇੱਕ ਗੱਲ ਤੇ ਭਰੋਸਾ ਕਰਕੇ ਆ ਸਕਦੀਆਂ। ਇਸ ਕਰਕੇ ਜੇ ਅਸੀਂ ਪਰਮਾਤਮਾ ਦੇ ਪ੍ਰਤੀ ਵਿਸ਼ਵਾਸ ਬਣਾਉਣਾ ਹੈ ਤਾਂ ਸਾਡਾ ਵਿਸ਼ਵਾਸ ਅੰਨ੍ਹਾ ਹੋਣਾ ਚਾਹੀਦਾ ਹੈ। ਇੱਕ ਗੱਲ ਧਿਆਨ ਦੇ ਵਿੱਚ ਰੱਖਣੀ ਹੈ, ਅਸੀਂ ਕੋਈ ਸੱਜੇ ਖੱਬੇ ਨਹੀਂ ਜਾਣਾ, ਸਿੱਧਾ ਅਸੀਂ ਵਿਸ਼ਵਾਸ ਕਰਨਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ, ਉਹਨਾਂ ਜੀ ਦੇ ਦੱਸੇ ਹੋਏ ਮਾਰਗ ਤੇ। ਤੇ ਉਹ ਮਾਰਗ ਹੈ ਜੀ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।